ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹੱਲਾ ਪਹਿਲਾ। ਰੂਪੈ ਕਾਮੈ ਦੋਸਤੇ ਭੁਖੈ ਸਾਧੈ ਗੰਢੇ। ਲੱਭੈ ਮਾਲੈ ਘੁਲ ਮਿਲੈ ਮਿਚਲ ਊਘੈ ਸੌੜ। ਪਲੰਘ ਭੌਂਕੈ ਕੋਪ ਖੁਆਰ ਹੋਏ ਫੱਕੜ ਪਿੱਟੈ ਅੰਧੇ। ਚੁੱਪੈ ਚੰਗੈ ਨਾਨਕਾ ਬਿਨ ਨਾਵੈ ਮੋਹਿ ਗੰਧ। ਮਹੱਲਾ ਪਹਿਲਾ। ਰਾਜ ਮਾਲ ਰੂਪ ਜਾਤ ਜੋਬਨ ਪੰਜੈ ਠਾਗੇ। ਇਨੀ ਠੱਗੀ ਠੱਗ ਜਗ ਠੱਗਿਆ ਕਿਨੇ ਨ ਰੱਖੀ ਲੱਜ। ਇਨਾ ਠੱਗਣ ਠੱਗ ਸੇ ਜੇ ਗੁਰ ਕੀ ਪੈੜੀ ਪਾਹੇ। ਨਾਨਕ ਕਰਮਾ ਵਾਰੇ ਹੋਰ ਕੇਤੇ ਮੁਠੇ ਜਾਹੇ। ਪਉੜੀ। ਪੜਿਆ ਲੇਖੈ ਦਾੜੀ ਲੇਖਾ ਮੰਗੀਐ, ਬਿਨ ਨਾਵੈ ਕੂੜਿਆਰ ਔਖਾ ਤੰਗੀਐ। ਔਕੜ ਉਧੈ ਰਾਹ ਗਲੀਆਂ ਰੋਕੀਆਂ। ਸੱਚਾ ਬੇਪਰਵਾਹ ਸ਼ਬਦ ਸੰਤੋਖੀਆ। ਗਹਿਰ ਗੰਭੀਰ ਅਥਾਹੁ ਹਾਥ ਨ ਲੱਭਈ ਮਹੁ ਮਹੁ ਚੋਟਾਂ ਖਾਉ। ਬਿਨ ਗੁਰ ਕੋਈ ਨ ਛੁਟਸਈ ਪਾਸੇ ਤੇ ਕਰ ਜਾਉ। ਨਾਮ ਬਖਾਣੀਐ ਹੁਕਮੀ ਸਾਹ ਗਿਰਾ ਦੇਂਦਾ ਜਾਣੀਐ। ਸਲੋਕ ਮਹੱਲਾ ਪਹਿਲਾ। ਰੂਪ ਪਉਣੈ ਪਾਣੀ ਅਗਨੀ ਜੀਉ। ਤਿਨ ਕਿਆ ਖੁਸ਼ੀਆਂ ਕਿਆ ਪੀੜੈ। ਧਰਤੀ ਪਾਤਾਲੀ ਆਕਾਸੀ ਇਕ ਦੜ ਰਹਿਣ ਬਜੀਰ। ਇਕ ਨ ਵੱਡੀ ਆਰਜਾ ਇਕ ਮਰ ਹੋਏ ਜਹੀਰ। ਇਕ ਦੇ ਕਾਇ ਨ ਖੁਟੈ ਨਾਹੀ ਇਕ ਸਦਾ ਫਿਰੈ ਫਕੀਰ। ਹੁਕਮੀ ਸਾਜੈ ਹੁਕਮੀ ਢਾਹੇ ਇਕ ਚਸੈ ਮੈ ਲਾਖੇ। ਸਭ ਕੋ ਨੱਥੈ ਨੱਥਿਆ ਬਕਸੈ ਤੋੜੈ ਨਾਥੇ। ਵਰਨਾ ਚਿਹਣਾ ਵਾਹਰਾ ਲੇਖੈ ਬਾਝ ਅਲਾਖੇ। ਕਿਉ ਕਥੀਐ ਕਿਉ ਆਖੀਐ ਜਪੈ ਸੱਚੋ ਸਾਚੇ। ਕਰਨਾ ਕਥਨਾ ਕਾਰ ਸਭ ਨਾਨਕ ਆਪ ਅਕਥ। ਕਥ ਕੀ ਕਥਾ ਸੁਣਾਈ। ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਇ। ਮਹੱਲਾ ਪਹਿਲਾ। ਅਜਰ ਜਰੈ ਤਾ ਨਾਉ ਕੁਲ ਵੰਦੇ। ਪੂਜੈ ਪ੍ਰਾਨ ਹੋਵੈ ਥਿਰ ਕੰਧੇ। ਕਹਾਂ ਤੇ ਆਇਆ ਕਹਾ ਇਹੋ ਜਾਣੀ। ਜੀਵਤ ਮਰਤ ਰਹੈ ਪਰਵਾਣੀ। ਹੁਕਮੈ ਬੂਝੈ ਤਤ ਪਛਾਣੈ। ਇਹੋ ਪ੍ਰਸਾਦ ਗੁਰੂ ਤੇ ਜਾਣੈ। ਹੁੰਦਾ ਫੜ ਆਗੇ ਨਾਨਕ ਜਾਣੇ। ਨਾਹੋ ਨਾਮੈ ਜੂਨੀ ਪਾਣ। ਪਉੜੀ। ਪੜੀਐ ਨਾਮ ਸਲਾਹ ਹੋਰ ਬੁੱਧੀ ਮਿਥਿਆ। ਬਿਨ ਨਾਵੈ ਵਾਪਾਰ ਜਨਮ ਬਿਰਥਿਆ। ਅੰਤ ਨ ਪਾਰਾਵਾਰ ਨ ਕਿਨਹੀ ਪਾਇਆ। ਸਭ ਜਗ ਗਰਭ ਗੁਬਾਰੀ ਤਿਨ ਸੱਚ ਨ ਭਾਇਆ। ਚੱਲੈ ਨਾਮ ਵਿਸਾਰ ਤਾਵਣ ਤਤਿਆ। ਬਿਨ ਬਲਦੇ ਅੰਦਰ ਤੇਲ ਦੁਬਿਧਾ ਘਤਿਆ। ਆਇਆ ਉਠੇ ਖੇਲ ਫਿਰੈ ਉਵਤਿਆ। ਨਾਨਕ ਸੱਚੈ ਮੇਲ ਸੱਚੈ ਰਤਿਆ। ਨਾਨਕ ਸੱਚੈ ਮੇਲ ਸੱਚੈ ਰਤਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।